ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰੋਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਤੇ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਆ। ਅੱਜ ਵੀ ਬਾਈਆਂ ਕੋਲ 5-6 ਲੱਖ ਰੁਪਏ ਪਸ਼ੂ ਸੇਲ ਆ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ ਤੇ ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਹਾਂਜੀ ਹਾਂਜੀ, ਵਧੀਆ ਵਧੀਆ ਵੀਰ ਜੀ, ਵਧੀਆ।
ਮੁਬਾਰਕਾਂ ਪਹਿਲਾਂ ਨਵੇਂ ਸਾਲ ਦੀ ਤੁਹਾਨੂੰ ਜੀ।
ਹਾਂ, ਤੁਹਾਨੂੰ ਬਿਲਕੁਲ ਬਹੁਤ ਬਹੁਤ ਮੁਬਾਰਕਾਂ ਭਾਈ।
ਚਲੋ ਸਾਰਿਆਂ ਨੂੰ ਬਾਈ ਜੀ ਤੁਹਾਨੂੰ ਮੁਬਾਰਕਾਂ। ਚਲੋ ਹੋਰ ਸੁਣਾਓ ਜੀ,
ਹਾਂਜੀ, ਬਹੁਤ ਵਧੀਆ ਭਾਈ, ਕਿਰਪਾ ਬਾਬੇ ਨਾਨਕ ਦੀ।
ਕਿਵੇਂ ਚੱਲ ਰਿਹਾ ਕੰਮ? ਚਲੋ ਵੇਖਿਆ ਮਾਲ ਪਿਛਲਾ?
ਹਾਂਜੀ, ਪੂਰਾ ਮਾਲ ਵਿਕ ਗਿਆ, ਇੱਕ ਗਾਈ ਆ, ਉਹ ਵੀ ਸੌਦਾ ਆਇਆ ਵਾ, ਸੌਦਾ ਆਇਆ, ਉਹਦੇ ਨਾਲ ਸਾਡਾ ਜੋੜਾ ਨਹੀਂ ਬਣ ਡਿਆ ਵੇ, ਹਰਿਆਣੇ ਜਾਣੀ, ਸਾਡਾ ਯਾਰ ਦੋਸਤ ਵਾ, ਉਹਨੂੰ ਦੇ ਕੇ ਆਉਣੀ ਆ, ਪਰ ਸਾਡਾ ਸੌਦਾ ਨਹੀਂ, ਜੋੜਾ ਨਹੀਂ ਬਣ ਡਿਆ।
ਅੱਛਾ ਹਾਂਜੀ, ਅੱਛਾ ਠੀਕ ਹੈ ਜੀ। ਗੇੜਾ ਨਹੀਂ ਬਣਦਾ, ਗੇੜਾ ਨਹੀਂ ਬਣਦਾ, ਠੀਕ ਹੈ।
ਉਹਨੂੰ ਗਾਈ ਦੇਣੀ ਆ ਚੰਗੀ ਇੱਕ ਇਹਦੇ ਨਾਲ।
ਹਾਂਜੀ ਹਾਂਜੀ, ਅੱਛਾ ਠੀਕ ਆ।
ਤੇ ਨਹੀਂ, ਸੂਈ ਆ ਵੀਰ, ਜੇ ਤੇ ਚਲੋ ਸਾਡਾ ਜੋੜਾ ਬਣ ਗਿਆ ਫੇਰ ਉਹਨੂੰ ਅਸੀਂ ਦੇਣੀ ਕੱਲ, ਜੇ ਨਾ ਬਣਿਆ ਤੇ ਫੇਰ ਇਦਾਂ ਹੀ ਦੇਵਾਂਗੇ।
ਇਹ ਗੱਭਣਾ ਜੀ? ਅੱਛਾ ਠੀਕ ਆ, ਹਾਂ ਹਾਂਜੀ, ਇੱਦਾਂ ਦਾ ਵਾ, ਠੀਕ ਹੈ।
ਹਾਂਜੀ ਹਾਂਜੀ, ਇਹ ਦੁੱਧ ਇਹਦੇ ਥੱਲੇ 13 ਲੀਟਰ ਵੀਰ।
ਇਹ ਹੁਣ ਵੇਚੋਗੇ ਫਿਰ? ਤੇ ਦੁੱਧ ਕਿੰਨਾ ਜੀ? 13 ਕਿਲੋ।
ਹਾਂਜੀ, ਲਓ ਵੀਰ ਜੀ।
ਖੋਲੋ ਫਿਰ। ਲਓ ਜੀ 13 ਕਿਲੋ ਦੁੱਧ ਆ ਤੇ ਬੱਚਾ ਮਗਰ,
ਹਾਂਜੀ, ਇਹ ਵੱਛਾ ਹੀ ਹੈ ਵੀਰ।
ਬੱਚਾ ਮਗਰ ਆ।
ਹਾਂਜੀ
ਤੇ ਵੇਖੋ ਚਵਾ ਚੂ ਬਿਲਕੁਲ ਵਧੀਆ।
ਹਾਂਜੀ ਹਾਂਜੀ, ਬੱਚੇ ਵੱਲ ਜਾਂਦੀ ਵੀਰੇ। ਹੈ ਨੀ ਹੁਣ ਇਹ ਬਾਬਾ ਮਾੜਾ ਜਿਹਾ ਪਰਾਂ ਨੂੰ ਹੋ ਜਾ ਇੱਧਰ ਤੋੜ।
ਉਹ ਉੱਥੇ ਬੰਨੋ, ਇਹ ਉੱਥੇ ਉੱਥੇ ਲੈ ਜਾਓ ਉੱਥੇ। ਐ ਬਿਲਕੁਲ ਸੀਲ ਠੰਡੀ,
ਮੈਂ ਨਾ ਬਿਲਕੁਲ ਠੰਡੀ ਦੀ ਆਖੋ ਤੇ ਬੱਚਾ ਲਾ ਕੇ ਦਿਖਾ ਦਿੰਦੇ ਆਣੇ ਵੱਛਾ ਵੀਰੇ।
ਠੀਕ ਆ। ਬਸ ਕੋਈ ਨੀ, ਬੱਚੀ ਨਾ ਬੱਚਾ, ਚਲੋ
ਅੰਕਲ ਲਾ ਬੱਚਾ ਮਾੜਾ ਜਿਹਾ ਫਿਰ। ਹਾਂ,
ਕੋਈ ਨੀ। ਹਾਂਜੀ ਤੇ ਬਾਜੀ ਫਿਰ ਇਹਦੀ ਕੀਮਤ ਕੀ ਆ?
ਕੀਮਤ ਵੀਰੇ 40,000 ਰੁਪਏ ਦੀ ਦੇ ਦਾਂਗੇ।
ਕਿੰਨਾ ਮਾਨ ਤੁਹਾਨੂੰ?
1000।
1000 ਹੋਰ, ਬਸ ਠੀਕ ਆ।
ਠੀਕ ਹੈ ਭਾਈ।
ਚਲੋ ਆ ਜਾਓ, ਬਸ ਠੀਕ, ਆ ਜਾਓ, ਇੱਧਰ ਆ ਜਾਓ। ਇਹ ਗੱਭਣਾ?
ਹਾਂਜੀ ਵੀਰੇ, ਇਹ ਦਿਨ 20 ਖੜਦੀ ਆ।
ਅੱਛਾ
20 ਦੱਸਿਆ ਉਹਨੂੰ, ਤਿੰਨ ਚਾਰ ਤਿੰਨ ਕੁ ਦਿਨ ਤੇ ਸਾਨੂੰ ਹੋ ਗਏ ਲਿਆਂਦੀ ਨੂੰ।
ਠੀਕ ਆ,
ਤੇ ਚਲੋ 20 ਤੁਸੀਂ ਗਿਣ ਲਓ ਹੁਣ।
20 ਬਣੇ ਚੱਲੇ ਹਨਾ।
ਹਾਂਜੀ,
ਇਹ ਵੀ ਦੇਖੋ ਜੀ।
ਬਾਕੀ ਭਾਅ ਬੜਾ ਚੰਗਾ ਸੰਦੀਪ ਭਾਜੀ ਇਹਦਾ,
ਹਾਂਜੀ ਹਾਂ,
ਭਾਅ ਮੁਫਤ ਲਈ ਤਾਂ ਮੁਫਤ ਹੀ ਦੇਣੀ ਆ।
ਅੱਛਾ ਠੀਕ ਆ,
ਹਾਂਜੀ, ਤੇ ਜੇ ਆਂਦੇ 20 ਦਿਨਾਂ ਤੋਂ ਵੱਧ ਲੈ ਜੂਗੀ ਤੇ ਸਾਡੀ ਹੋ ਜੂਗੀ ਉਹ ਆਂਦੇ ਸੀ।
ਹਾਂ ਠੀਕ ਆ,
ਤੇ ਚਲੋ ਆਪਾਂ ਇਹ ਗਰੰਟੀ ਦੇ ਵੀ ਭਰਿਆ ਭਾਅ 5 ਦਿਨ ਹੀ ਵੱਧ ਲੈ ਜੇ, 7 ਦਿਨ ਵੀ, ਇੰਨੇ ਕੁ ਤਾਂ ਲੈ ਹੀ ਜਾਂਦਾ ਡੰਗਰ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਇਹਦੀ ਫਿਰ ਕੀਮਤ ਕੀ ਹੈ ਜੀ?
ਇਹਦੀ ਕੀਮਤ ਭਾਜੀ ਲੈਣ ਦੇਣੀ 30 ਦੀ।
ਹਾਂ 30 ਦੀ।
ਹਾਂਜੀ,
ਤਿੰਨ।
4000 ਛੱਡ ਦਿੰਦੇ ਆ।
ਪੂਰੇ 25 ਜਾਣ ਦੋ, 25 ਦੀ ਜਾਣ ਦੋ, 25 ਦੀ ਬਸ ਠੀਕ ਆ।
26 26। ਠੀਕ ਹੈ ਭਾਈ, ਠੀਕ ਹੈ, ਜਾਣ ਦੇ ਜਾਣ ਦੇ।
ਚਲੋ ਗਾਂ ਸਾਂਭ ਸੰਭੂ ਲਾਊਗਾ।
ਕੱਚੀ ਦੇ ਹਿਸਾਬ ਨਾਲ ਆਪਾਂ ਦੇ ਦੇਣਾ ਕਿਉਂਕਿ ਅਗਲੇ ਨੇ ਸਾਂਭਣੀ ਆ
ਬਿਲਕੁਲ ਜੀ, ਬਿਲਕੁਲ। ਇਹ ਸੂਈ ਆ ਮੱਝ ਜੀ?
ਇਹ ਵੀ। ਹਾਂਜੀ,
ਇਹਨੂੰ ਕਿੰਨਾ ਟਾਈਮ ਹੋਇਆ?
ਇਹਨੂੰ ਵੀਰ ਜੀ 10 ਦਿਨ ਹੋ ਗਏ ਆ।
ਦੁੱਧ ਕਿੰਨਾ ਜੀ?
ਦੁੱਧ 13 ਲੀਟਰ ਵੀਰ ਚਵਾ ਕੇ ਦਵਾਂਗੇ, ਦੋ ਡੰਗ ਤਸੱਲੀ ਕਰਕੇ ਖੜੇ ਕੋਈ।
ਅੱਛਾ, 13 ਕਿਲੋ।
ਹਾਂਜੀ ਹਾਂਜੀ ਵੀਰ।
ਠੀਕ ਹੈ, ਇੱਧਰ ਨੂੰ ਆਓ, ਆ ਜਾਓ ਆ ਜਾਓ ਆ ਜਾਓ।
ਇਹਦੇ ਪਿੱਛੇ ਕੱਟੀ ਆ ਵੀਰ।
ਵੱਡੀ ਮੈਂ ਹੈ ਨਾ ਜੀ।
ਹਾਂਜੀ ਹਾਂਜੀ, ਮੈਂ ਬਹੁਤ ਚੰਗੀ ਆ।
ਹਾਂ ਬਸ ਬੰਦੋ ਬੰਦੋ ਬੰਨੋ। ਹਾਂਜੀ ਬਾਈ ਜੀ, ਫਿਰ
ਇੱਕ ਤੀਹ ਦੀ ਦੇ ਦਈਏ,
ਜੈ ਜੀ।
ਇੱਕ 15।
ਹੋਰ ਕਰ ਦੋ।
ਦੋ ਟਕੇ ਕਾਪੀ ਦਾ, ਇਹ ਕਾਪੀ ਦੀ ਹੋ ਗਈ।
ਲੱਖ ਦੀ।
ਨਹੀਂ ਨਹੀਂ, ਇੱਕ ਦਸ ਦੀ।
ਹਾਂ, ਇੱਕ ਦਸ ਦੀ।
ਆਹੋ, ਕਾਪੀ ਕਾਪੀ ਦੀ ਕਹਿਣਾ ਹੈ, ਕਾਪੀ ਕਾਪੀ ਦੀ ਕਹਿਣਾ ਹੈ, ਕਾਪੀ ਕਾਪੀ ਦੀ ਕਹਿਣਾ ਹੈ।
ਠੀਕ ਆ। ਨਹੀਂ ਹੁਣ ਤੁਹਾਨੂੰ ਭਾਸ਼ਾ ਪਤਾ, ਸਾਨੂੰ ਨਹੀਂ ਪਤਾ।
ਮੇਰੇ ਕੋਲ ਭੁਲੇਖਾ ਲੱਗ ਗਿਆ।
ਠੀਕ, ਚਲੋ ਠੀਕ ਆ, ਠੀਕ।
ਇਹ ਵੀਰ ਤਿਆਰੀ ਆ ਇਹ ਮੱਝ ਦੀ, ਹੋਰ ਘੰਟੇ ਨੂੰ ਸੂਪੇ, ਸ਼ਾਮਾਂ ਨੂੰ ਸੂਪੇ, ਬਿਲਕੁਲ ਤਿਆਰੀ ਆ।
ਅੱਛਾ, ਗੱਭਣਾ। ਲਓ ਚਲੋ,
ਹੋ ਜਾ ਮਾੜਾ ਜਿਹਾ। ਹਾਂਜੀ,
ਲਓ ਜੀ, ਦੇਖੋ ਤਿਆਰੀ ਆ। ਮੈਂ ਵੱਡੀ ਹੈ ਨਾ ਜੀ।
ਵੱਡੀ ਮੱਝ ਵਾ, ਥੋੜਾ ਸਿੰਗਲ ਖੁੱਲੇ ਆ।
ਹਾਂ, ਤੇ ਬਾਜੀ ਕਿੰਨਾ ਕਰਦੀ ਦੁੱਧ ਇਹ?
ਦੁੱਧ ਵੀਰ ਉਹ ਕਹਿੰਦੇ 13 14 ਕਿਲੋ ਕੱਢਦੀ ਰਹੀ ਹੈ, ਹੁਣ ਭਰਿਆ ਪਵਾ ਕੇ ਆਪਾਂ
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਪੱਕਾ ਗਰੰਟੀ ਵੀ ਨਹੀਂ ਕਿਸੇ ਨੂੰ ਦੇ ਸਕਦੇ।
ਨਾ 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 ਨਾ, ਗੱਭਣਾ ਜਿੰਦਾ ਹੁਣ।
ਬਾਂਦੀ ਵੀਰ ਤਾਂ ਰੁਕ ਜੀ।
ਬੰਨੋ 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 ਬੰਨੋ। ਚਲੋ ਹਾਂਜੀ,
90 ਦੀ ਦੇ ਦਈਏ ਬਾਈ,
ਇੱਕੋ ਮੁੱਲ ਕਰ ਦੋ ਬਸ।
ਇੱਕੋ ਮੁੱਲ, ਘਟਣਾ ਵਧਣਾ ਨਹੀਂ, 75,000 ਦੀ ਮੈਂ ਦੇ ਦੂੰਗਾ।
ਨਹੀਂ ਬਸ ਠੀਕ, ਜਾਣ ਦੋ, ਠੀਕ ਆ।
ਠੀਕ ਹੈ, ਠੀਕ ਆ। ਹੁਣ ਕਿ ਨਹੀਂ ਮਿਲਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਆਹਾ ਜੀ, ਇਹ ਵੀ ਕੱਪੜਾ ਪਹਿਲਾ ਸੂਆ।
ਇਹ ਵੀ ਸੂਈ ਆ ਵੀਰ, ਕੱਲ ਦੀ ਸੂਈ, ਔਲ ਬਣਾਉਂਦੀ ਚੋ ਮੜੀ ਜੀ, ਚੌਕੀ ਕੱਟੀ ਜੋ।
ਅੱਛਾ, ਓਲ ਕਰਦੀ ਆ। ਠੀਕ ਆ,
ਭਾਗ ਵੇਖੋ ਕੀ ਲੱਗਾ ਇਹਨੂੰ।
ਬਸ ਤੋਰੋ ਫਿਰ ਇਹਨੂੰ ਵੀ। ਲਓ ਜੀ, ਵੇਖੋ ਕਰਾਂ ਦੇ।
ਇੱਕ ਨੰਬਰ ਆ ਆਹ ਵੇਖੋ,
ਪਹਿਲਾ ਸੂਆ, ਚਾਰ ਦੰਦ ਤੇ ਕੱਟੀ ਕਟਾ, ਕੱਟਾ ਮਗਰ ਆ ਗਿਆ।
ਇਹ ਪਿੱਛੇ ਕੱਟਾ ਵਾ।
ਉਹ ਲਾ ਬਸ, ਜਿਹੜਾ ਮੇਰਾ ਵੀਰ ਲੈ ਕੇ ਜਾਵੇ ਆਦੀ ਸਮਝ ਨਾਲ ਲੈ ਕੇ ਜਾਵੇ, ਕਿ ਨਹੀਂ ਜੀ?
ਹਾਂਜੀ ਹਾਂਜੀ ਹਾਂਜੀ,
ਹਾਂ, ਆ ਜਾਓ।
ਜੋ ਗੱਲ ਸੱਚਾਈ ਸੱਚਾਈ ਦੱਸਣੀ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ। ਹਾਂਜੀ ਬਾਈ ਜੀ, ਫਿਰ
80 ਦੀ ਦੇ ਦਈਏ ਭਾਈ,
ਪਤਾ ਵੀ ਇੱਕੋ ਮੁੱਲ ਹੀ ਕਰ ਦੋ, ਇੱਕੋ ਹੀ।
ਇੱਕੋ ਹੀ ਮੁੱਲ, 72,000 ਦੀ ਝੋਟੀ ਦੇ ਦੂੰਗਾ।
ਬਸ ਠੀਕ ਆ, ਚਲੋ ਹੋਰ ਬਸ ਠੀਕ ਆ।
ਘਟੇ ਵਧੇ ਨਾ ਕੋਈ ਵੀਰ ਮੇਰਾ ਬਾਅਦ ਚ, ਕਿਉਂਕਿ ਆਪਾਂ ਮੁੱਲ ਹੀ ਜਾਇਜ਼ ਕੀਤੇ ਆ।
ਇਸ ਤੋਂ ਇਲਾਵਾ ਜੈ ਜੀ।
ਇਹ ਜੋੜਾ ਹੀ ਉਧਰ ਲਿਆਂਦਾ, ਇੱਕ ਉਹਦੇ ਇੱਕ ਆ।
ਚਲੋ
ਚਲੋ ਨੀਲੀ 'ਚ ਥੋੜਾ ਜਿਹਾ ਆ ਗਈ ਆ, ਪੱਖ ਮਾਰ ਗਈ ਨੀਲੀ 'ਚ, ਅਸੀਂ ਲੈ ਲਈ ਆ ਝੋਟੀ ਚੰਗੀ ਵੇਖ ਕੇ।
ਪੱਖ ਮਾਰ ਥੋੜਾ ਜਿਹਾ ਹਨਾ ਜੀ, ਠੀਕ ਆ। ਹਾਂ ਚਲੋ ਠੀਕ ਆ। ਤੇ ਦੇਖੋ ਜੀ ਆਹ ਪਸ਼ੂ ਬਾਈਆਂ ਕੋਲ ਜੀ ਮੇਰਾ ਵੀਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਕੇ, ਠੀਕ ਆ, ਆਦਾ ਚੈੱਕ ਕਰਕੇ ਲੈ ਕੇ ਜਾਇਆ ਕਰੋ ਕੋਈ ਪਸ਼ੂ ਲੈਣਾ ਨਾ ਭਾਜੀ।
ਹਾਂਜੀ ਅੰਕਲ, ਇਹਨੂੰ ਬੱਚਾ ਲਾ ਕੇ ਦਿਖਾ।
ਚਲੋ ਲਿਆਓ ਲਓ ਲਓ ਲਾ ਲਓ ਲਿਆਓ ਲਿਆਓ
ਉਹ ਲਿਆ ਇਹ ਮਾੜਾ ਜਿਹਾ
ਲਾ ਲਓ ਲਾ ਲਓ।
ਗਾਈ ਨੂੰ ਲਾ ਦੀਆਂ। ਹਾਂਜੀ,
ਹਾਂਜੀ ਹਾਂ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ ਉਹ ਬੱਚਾ ਫਿਰ ਕਿਉਂਕਿ ਪਸਮਾ ਦਾ ਪਤਾ ਲੱਗ ਜਾਂਦਾ ਵਾ, ਪੋਲੇ ਦਾ ਡੰਗਰ ਦਾ ਪਤਾ ਲੱਗ ਜਾਂਦਾ ਵਾ ਅਗਲੇ ਨੂੰ ਤਸੱਲੀ ਕਰਕੇ ਤੇ।
ਹਾਂ ਬਿਲਕੁਲ ਬਿਲਕੁਲ ਜੀ। ਆ ਜਾਓ।
ਪਿੱਛੇ ਕੱਟੀ ਆ।
ਕੱਟੀ ਆ ਗਿਆ ਨਾ, ਕੱਟੀ ਪਿੱਛੇ ਰਾਜੀ ਬਾਜੀ ਪੂਰੀ।
ਹਾਂਜੀ ਹਾਂਜੀ, ਬਹੁਤ ਵਧੀਆ ਕੱਟੀ।
ਹੂੰ।
ਬਾਲਟੀ ਫੜ ਲਾ ਮਾੜਾ।
ਜਾਂ ਇੱਕ ਬਾਲਟੀ ਛੋਟੀ ਲੈ ਕੇ ਅੰਦਰੋਂ ਭੱਜ ਕੇ ਲੈ ਕੇ ਛੋਟੀ ਬਾਲਟੀ ਉੱਥੋਂ ਹੋਣੀ ਆ।
ਆ ਜਾਓ ਆ ਜਾਓ।
ਵੀਰ ਇਹਨੂੰ ਸੰਦੀਪ ਵੀਰ ਦੇ ਦਰਸ਼ਨ ਕਰਾ ਦੇ, ਵੈਸਾ ਕਿੰਨੀ ਵੀਡੀਓ ਦੇ ਹਾਂ।
ਕਿਹੜਾ ਪਿੰਡ ਤੁਹਾਡਾ ਜੀ?
ਇਹ ਚਲ ਇੱਥੇ ਲਾਗੇ ਆ, ਨਹੀਂ ਲਾਗੇ ਉਹਦੇ 2 ਕਿਲੋਮੀਟਰ।
ਮੈਂ ਤਾਂ ਖਾਸ ਹੀ। ਕਿਹੜਾ ਜੀ?
ਮਲਕ ਨੰਗਲ।
ਬੱਲਪੁਰ, ਮਲਕ ਨੰਗਲ, ਠੀਕ ਆ।
ਮਲਕਾ ਨੰਗਲ।
ਤੁਹਾਡੇ ਬਣੀ ਤੁਹਾਡੇ ਪਿੰਡ ਦੀ ਵੀਡੀਓ ਬਣੀ ਹੈ?
ਇਹ ਵੀਰ ਉੱਚੇ ਬੱਚੇ ਦੀ ਝੋਟੀ ਲੱਭਦਾ ਵਾ।
ਵੀਡੀਓ ਤੁਹਾਡੇ ਪਿੰਡ
ਹਾਂਜੀ,
ਸਾਡੇ ਪਿੰਡ ਹੋ ਸਕਦਾ ਬਣੀ ਹੋਊਗੀ।
ਲੱਗਦਾ ਬਣੀ ਆ,
ਨਹੀਂ ਇਹਨਾਂ ਦੇ ਪਿੰਡ ਦੀ ਨਹੀਂ ਬਣੀ ਹੋਣੀ।
ਬਣੀ ਆ।
ਬਣੀ ਆ?
ਹੂੰ।
ਕਿਹਦੀ ਬਣੀ ਹੋਊਗੀ ਭਲਾ?
ਕੋਈ ਭਾਈ ਤੁਹਾਡੇ ਚੈਨਲ ਤੇ ਆ ਜਾਂਗੇ ਅਸੀਂ ਵੀ।
ਘਰ ਵਾਲੀ ਹੋਣੀ ਕੋਈ। ਨਹੀਂ ਨਹੀਂ ਨਹੀਂ, ਕੋਈ ਨਹੀਂ। ਵਪਾਰ ਕਰਦੇ ਤੁਸੀਂ
ਨਹੀਂ ਨਹੀਂ,
ਹਾਂਜੀ, ਨਹੀਂ ਅਸੀਂ ਘਰ ਹੀ ਮਤਲਬ ਕਿ ਲੈ ਕੇ ਆਉਣਾ ਸੀ।
ਕਿ ਵਪਾਰ ਕਰਦੇ ਕਰਦੇ? ਆ ਜਾਓ ਆ ਜਾਓ, ਅੱਗੇ ਆ ਜਾਓ ਆ ਜਾਓ।
ਅਸੀਂ ਹਾਂਜੀ, ਮੈਂ ਲੈਣ ਆਏ ਸੀ ਅਸੀਂ ਬਾਈਆਂ ਦੇ ਕੋਲ, ਆਪਣੇ ਘਰ ਹੀ ਚੋਣਾ ਸੀ।
ਮੈਂ ਲੈਣਾ ਬਾਈਆਂ ਕੋਲ। ਅੱਛਾ ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਪੈਸੇ ਥੋੜੇ ਜਿਹੇ ਘੱਟ ਖਰਚਣੇ ਆ ਸੰਦੀਪ ਭਾਜੀ।
ਚਲੋ ਇੰਨੇ ਨਾਲ ਤੁਹਾਡੇ ਵੀ ਦਰਸ਼ਨ ਹੋ ਗਏ।
ਨਹੀਂ ਨਹੀਂ ਕੋਈ, ਚਲੋ ਚੰਗੀ ਦੇ ਜਾਇਜ਼ ਆ।
ਇਹਨਾਂ ਨੂੰ ਮੈਂ ਕਿਹਾ ਚਲੋ ਕੋਈ ਗੱਲ ਨੀ, ਤੁਹਾਨੂੰ 10 ਪਾ ਦਿੰਦੇ, ਅਸੀਂ ਉੱਚੇ ਬੱਚੇ ਦੀ ਲਿਆਉਂਦੇ ਨਹੀਂ ਆ।
ਨਹੀਂ ਨਹੀਂ ਕੋਈ ਗੱਲ ਨਹੀਂ। ਵਧੀਆ ਬਣਾ ਕੇ ਥਾਣਾ ਨਾ ਜੀ।
ਹਾਂਜੀ, ਥਣ ਬਹੁਤ ਚੰਗਾ ਬਣਾਉਂਦੀ ਆ।
ਹੂੰ ਆ ਚੱਕੋ ਪੁੱਛ ਮਾੜੀ ਜੀ।
ਮਾਰਾਂ ਮੈਂ ਤੇਰਾ ਆ ਜਾ ਅੰਕਲ, ਮਾੜਾ
ਹਾਂ ਆ ਜਾਓ।
ਬਾਲਟੀ ਥੱਲੇ ਰੱਖ ਲਾ।
ਲਿਆਓ।
ਹਾਂ, ਕੋਈ ਦਿੱਕਤ ਨਹੀਂ।
ਆਹ ਵੇਖੋ ਭਾਈ, ਇਹ ਥੋੜਾ ਕੋਈ ਗੱਲ ਆਹ ਫੜੀ ਇੱਕ ਮਿੰਟ।
ਨਹੀਂ ਠੀਕ ਹੈ ਜੀ।
ਇਹ ਠੀਕ ਹੈ ਭਾਈ, ਠੀਕ ਹੈ।
ਠੀਕ ਆ, ਬਿਲਕੁਲ।
ਓਲੀ ਆ ਰੂ ਵਾਂਗੂ ਭਾਵੇਂ ਨਿਕਾ ਜਿਹਾ ਆ।
ਹੂੰ
ਮੁੰਡੇ ਮੇਰੇ ਨੇ ਚੋਦਨੀਆਂ ਓਏ, ਦੇਖੀ ਜੋੜੀ ਨਾਲ ਜੋੜੀ, ਨਾ ਨਾ ਜੋੜੀ ਨਾਲ ਜੋੜੀ ਆ
ਹੂੰ
ਚੋ ਲੈਂਦਾ ਭਾਜੀ ਇੱਕ ਨੇ
ਬਸ ਠੀਕ ਆ, ਠੀਕ ਆ, ਕੋਈ ਨਹੀਂ, ਐਂ ਹੋ ਜਾਣਾ ਟ੍ਰੇਨ।
ਪੂਰੀ ਚੱਜ ਨਾਲ ਚੋ। ਚੱਲ ਗਾੜੀ ਗਾੜੀ ਵੀ ਚੋ ਦੇ।
ਚਲੋ ਠੀਕ ਆ।
ਨਿੱਕਾ ਜਿਹਾ 9 ਸਾਲਾਂ ਦਾ ਵੀਰ।
ਹਾਂ, ਬਾਹ ਹੋਏ ਟ੍ਰੇਨ ਹੋ ਜਾਣਾ ਜੀ।
ਇੱਕ ਗੱਲ ਹੋਰ ਤੁਹਾਨੂੰ ਦਿਖਾਉਂਦਾ ਜੇ।
ਹਾਂਜੀ।
ਚੱਲ ਓਏ ਲੱਤਾਂ 'ਚ ਬਾਲਟੀ ਲੈ ਕੇ ਚੋ, ਪੂਰੀ ਬਾਲਟੀ ਚੋਊਗਾ, ਪੂਰੀ ਮਹੀਂ ਚੋਦੂ ਪਾਉ ਚੋਊਗਾ ਸਲੋ ਥੋੜੀ ਜਿਹੀ।
ਅੱਛਾ। ਹਾਂ,
ਚੱਜ ਨਾਲ ਚੱਜ ਨਾਲ ਉਹ ਚੱਲ ਨੁੱਕਰ ਚੀਰ ਨੂੰ ਝੋਲਾ ਜਿੱਦਾਂ ਚਾਹੁੰਦਾ ਮੈਂ, ਜਿੱਦਾਂ ਚਾਹੁੰਦਾ ਨਾ ਉਦਾਂ ਝੋਲਾ।
ਕੋਈ ਨਹੀਂ, ਜਿਵੇਂ ਚਲੋ ਐਂ ਸਿਲਾਈ ਹੋ ਜਾਣੀ ਆ।
ਚੱਲ ਬਸ।
ਚਲੋ ਠੀਕ ਹੈ, ਰਹਿਣ ਦੇ, ਬਸ ਕਰ। ਚਲੋ ਚਲੋ ਬਾਈ ਜੀ, ਬੋਲੋ ਨੰਬਰ ਆਪਣਾ।
ਨੰਬਰ ਮੇਰਾ ਹੈਗਾ ਫੋਨ ਨੰਬਰ 9969928316।
ਠੀਕ ਆ,
ਪਿੰਡ ਮੇਰਾ ਰਮਣਾ ਚੱਕ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।